ਦੋਸਤੋ, ਕਿਸੇ ਸਮੇਂ ਫਰੀਦਕੋਟ ਜ਼ਿਲ੍ਹੇ ਦੇ ਮਸ਼ਹੂਰ ਪਿੰਡ ਰੋਡੇ ਦੇ ਵਿੱਚ ਇੱਕ ਬਾਲਕ ਦਾ ਜਨਮ ਹੋਇਆ। ਪਿਤਾ ਸਰਦਾਰ ਜੋਗਿੰਦਰ ਸਿੰਘ ਜੀ ਅਤੇ ਮਾਤਾ ਨਿਹਾਲ ਕੌਰ ਦੀ ਕੁੱਖ ਤੋਂ ਜਨਮ ਹੋਇਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਮੁੱਖ ਵਾਕ ਲਿਆ ਗਿਆ ਨਾਮ ਰੱਖਣ ਵਾਸਤੇ, ਤੇ ਮੁੱਖ ਵਾਕ ਆਇਆ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਪਹਿਲਾ ਨਾਮ ਆਇਆ ਜੱਜਾ, ਤੇ ਜੱਜੇ ਦੇ ਨਾਮ ਤੇ ਰੱਖਿਆ ਗਿਆ ਜਰਨੈਲ, ਜਰਨੈਲ ਸਿੰਘ ਨਾਮ ਰੱਖਿਆ ਗਿਆ। ਇਹ ਉਹੀ ਜਰਨੈਲ ਸੀ ਦੋਸਤੋ, ਜਿਹੜਾ ਮਰਦ ਮੁਜਾਹਦ, ਸੰਤ ਤੇ ਸਿਪਾਹੀ, ਬਾਬਾ ਏ ਕੌਮ, 20ਵੀਂ ਸਦੀ ਦਾ ਮਹਾਨ ਸਿੱਖ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਬਣੇ। ਬਚਪਨ ਦੇ ਵਿੱਚ ਰੋਡੇ ਪਿੰਡ ਦੀਆਂ ਗਲੀਆਂ ਦੇ ਵਿੱਚ ਖੇਡਣਾ ਤੇ ਵੈਰਾਗ ਵਿੱਚ ਰਹਿਣਾ। ਬੱਚਿਆਂ ਦੇ ਨਾਲ ਜਦੋਂ ਜਾਣਾ ਤੇ ਉਦੋਂ ਵੀ ਮੂਲ ਮੰਤਰ ਦਾ ਪਾਠ ਕਰਦੇ ਰਹਿਣਾ, ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ। ਬਾਬਾ ਜੋਗਿੰਦਰ ਸਿੰਘ ਜੀ ਨੇ ਉਹਨਾਂ ਨੂੰ ਸਕੂਲ ਦੇ ਵਿੱਚ ਪੜ੍ਹਨੇ ਪਾਇਆ। ਜਦੋਂ ਸਕੂਲ ਦੇ ਵਿੱਚ ਪੜ੍ਹਨੇ ਪਾਇਆ ਤੇ ਪੰਜ ਕਲਾਸਾਂ ਪ੍ਰਾਇਮਰੀ ਤੱਕ ਦੀ ਉਹਨਾਂ ਨੇ ਵਿੱਦਿਆ ਲਈ, ਪਰ ਦੁਨਿਆਵੀ ਵਿੱਦਿਆ ਦੇ ਵਿੱਚ ਉਹਨਾਂ ਦਾ ਮਨ ਨਾ ਲੱਗਿਆ, ਕਿਉਂਕਿ ਉਹਨਾਂ ਦੇ ਅੰਦਰ ਜਿਹੜੀ ਧਰਮ ਦੀ ਰੁਚੀ ਸੀ ਜਾਂ ਪਿਛਲੇ ਜਨਮਾਂ ਦੀ ਕਮਾਈ ਸੀ, ਉਹ ਬੋਲ ਰਹੀ ਸੀ। ਉਹਨਾਂ ਨੇ ਆਪਣੇ ਪਿਤਾ ਜੀ ਨੂੰ ਇੱਕ ਦਿਨ ਕਿਹਾ ਕਿ ਪਿਤਾ ਜੀ, ਹੁਣ ਮੇਰਾ ਦੁਨਿਆਵੀ ਪੜ੍ਹਾਈ ਕਰਨ ਨੂੰ ਜੀ ਨਹੀਂ ਕਰਦਾ, ਮੈਂ ਗੁਰਬਾਣੀ ਪੜ੍ਹਨੀ ਚਾਹੁੰਦਾ, ਸਿੱਖਣਾ ਚਾਹੁੰਦਾ। ਤੇ ਬਾਬਾ ਜੋਗਿੰਦਰ ਸਿੰਘ ਜੀ ਨੇ ਆਖਿਆ, ਬੇਟਾ, ਬਹੁਤ ਵੱਡੀ ਗੱਲ ਹੈ, ਇਹ ਕਰਮਾਂ ਵਾਲਿਆਂ ਨੂੰ ਮਿਲਦੀ ਹੈ। ਮੇਰੇ ਧੰਨ ਭਾਗ ਹੈ ਕਿ ਮੇਰੇ ਘਰੇ ਐਸਾ ਪੁੱਤਰ ਜਨਮਿਆ ਜਿਹੜਾ ਗੁਰਬਾਣੀ ਦੀ ਦਾਤ ਮੰਗ ਰਿਹਾ। ਪਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਸੰਤ ਬਾਬਾ ਜਰਨੈਲ ਸਿੰਘ ਨੂੰ ਛੋਟੇ ਹੁੰਦਿਆਂ ਨੂੰ ਉਹਨਾਂ ਦੇ ਪਿਤਾ ਜੀ ਨੇ ਹੀ ਗੁਰਬਾਣੀ ਦੀ ਸੰਥਿਆ ਦੇਣੀ ਸ਼ੁਰੂ ਕਰ ਦਿੱਤੀ। ਜਪਜੀ ਸਾਹਿਬ ਦੀ ਸੰਥਿਆ ਦਿੱਤੀ ਤੇ ਹੌਲੀ ਹੌਲੀ ਉਹਨਾਂ ਨੂੰ ਸਿੱਖ ਕੌਮ ਦਾ ਜਿਹੜਾ ਇਤਿਹਾਸ ਸੀ, ਉਹ ਸੁਣਾਉਂਦੇ ਰਹੇ। ਇੱਕ ਦਿਨ ਦੋਸਤੋ, ਕਹਿੰਦੇ ਕੀ ਹੋਇਆ, ਉਸ ਸਮੇਂ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਗੁਰਬਚਨ ਸਿੰਘ ਜੀ ਬ੍ਰਹਮ ਗਿਆਨੀ, ਜਿਹੜੇ 12ਵੇਂ ਮੁਖੀ ਸੀ ਦਮਦਮੀ ਟਕਸਾਲ ਦੇ, ਉਹਨਾਂ ਦਾ ਬਾਬਾ ਜੋਗਿੰਦਰ ਸਿੰਘ ਦੇ ਨਾਲ ਬੜਾ ਮੋਹ ਪਿਆਰ ਸੀ। ਸੰਤ ਗਿਆਨੀ ਜਰਨੈਲ ਸਿੰਘ ਜੀ ਦੇ, ਖਾਲਸਾ ਜੀ ਦੇ ਜਿਹੜੇ ਪਿਤਾ ਸੀ ਬਾਪੂ ਜੋਗਿੰਦਰ ਸਿੰਘ, ਉਹ ਦਮਦਮੀ ਟਕਸਾਲ ਦੇ ਵਿੱਚ ਜਾਂਦੇ, ਬੜੀ ਸੇਵਾ ਕਰਦੇ, ਪੂਰਨ ਗੁਰਸਿੱਖ ਸੀ ਤੇ ਬਾਪੂ ਜੋਗਿੰਦਰ ਸਿੰਘ ਪਿੰਡ ਦੇ ਸਰਪੰਚ ਵੀ ਰਹੇ ਸੀ ਪਿੰਡ ਰੋਡੇ ਦੇ।
ਉਹਨਾਂ ਦਾ ਦਮਦਮੀ ਟਕਸਾਲ ਦੇ ਨਾਲ ਅੰਤਾਂ ਦਾ ਪਿਆਰ ਸੀ। ਇੱਕ ਦਿਨ ਐਸੀ ਕਲਾ ਵਾਪਰੀ ਕਿ ਸੰਤ ਗਿਆਨੀ ਗੁਰਬਚਨ ਸਿੰਘ ਜੀ ਘਰ ਪ੍ਰਸ਼ਾਦਾ ਛਕਣ ਆਏ ਬਾਪੂ ਜੋਗਿੰਦਰ ਸਿੰਘ ਦੇ, ਤੇ ਜਦੋਂ ਘਰ ਦੇ ਵਿੱਚ ਪ੍ਰਸ਼ਾਦਾ ਛਕਿਆ, ਪ੍ਰਸ਼ਾਦਾ ਛਕਣ ਤੋਂ ਬਾਅਦ ਆਨੰਦ ਆਇਆ, ਸ਼ੁਕਰਾਨਾ ਕੀਤਾ ਤੇ ਬਾਪੂ ਜੋਗਿੰਦਰ ਸਿੰਘ ਨੂੰ ਸੰਤ ਗਿਆਨੀ ਗੁਰਬਚਨ ਸਿੰਘ ਨੇ ਪੁੱਛਿਆ, ਜੋਗਿੰਦਰ ਸਿੰਘਾ, ਤੁਹਾਡੇ ਕਿੰਨੇ ਬੱਚੇ ਐ? ਉਹਨਾਂ ਨੇ ਆਖਿਆ, ਸੰਤ ਜੀ, 7 ਬੱਚੇ ਨੇ। ਤੇ ਉਹਨਾਂ ਨੇ ਆਖਿਆ, ਭਾਈ ਬੁਲਾਓ ਸਾਰਿਆਂ ਨੂੰ। ਕਹਿੰਦੇ ਸਾਰੇ ਭਰਾਵਾਂ ਨੂੰ ਬੁਲਾਇਆ ਗਿਆ ਤੇ ਜਿਨ੍ਹਾਂ ਦੇ ਵਿੱਚ ਬਾਬਾ ਜਰਨੈਲ ਸਿੰਘ ਵੀ ਸ਼ਾਮਲ ਸੀ। ਸਾਰਿਆਂ ਨੂੰ ਲਾਈਨ ਦੇ ਵਿੱਚ ਖੜਾ ਕਰ ਦਿੱਤਾ ਬਾਪੂ ਜੋਗਿੰਦਰ ਸਿੰਘ ਨੇ। ਤੇ ਸੰਤ ਗਿਆਨੀ ਗੁਰਬਚਨ ਸਿੰਘ ਨੇ ਕਿਹਾ ਕਿ ਜੋਗਿੰਦਰ ਸਿੰਘਾ, ਸਾਨੂੰ ਕਿਹੜਾ ਬਾਲਕ ਦੇਣਾ ਹੈ? ਜਿਹੜਾ ਟਕਸਾਲ ਦੇ ਵਿੱਚ ਜਾਊਗਾ, ਸੇਵਾ ਕਰੂਗਾ, ਉਹ ਤੋਂ ਵੱਡੀਆਂ ਜ਼ਿੰਮੇਵਾਰੀਆਂ ਲੈਣੀਆਂ। ਕਹਿੰਦੇ ਬਾਪੂ ਜੋਗਿੰਦਰ ਸਿੰਘ ਨੇ ਕਿਹਾ, ਸੰਤ ਜੀ, ਆ ਖੜੇ ਐ, ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਨੂੰ ਲੈ ਜਾਵੋ ਟਕਸਾਲ ਦੇ ਵਿੱਚ। ਕਹਿੰਦੇ ਸੰਤ ਗਿਆਨੀ ਗੁਰਬਚਨ ਸਿੰਘ ਦੀ ਦਿਵ ਦ੍ਰਿਸ਼ਟੀ ਸਾਰਿਆਂ ਭਰਾਵਾਂ ਤੇ ਪਈ। ਅਖੀਰ ਤੇ ਜਾ ਕੇ ਸੰਤ ਬਾਬਾ ਜਰਨੈਲ ਸਿੰਘ ਦੇ ਮਸਤਕ ਦੇ ਉੱਤੇ ਕੁਝ ਪੜ੍ਹਿਆ। ਸੰਤ ਗਿਆਨੀ ਗੁਰਬਚਨ ਸਿੰਘ ਨੇ ਦਿਵ ਦ੍ਰਿਸ਼ਟੀ ਦੇ ਨਾਲ ਜਦੋਂ ਨਜ਼ਰ ਜਾ ਕੇ ਜਰਨੈਲ ਸਿੰਘ ਦੇ ਉੱਤੇ ਰੁਕ ਗਈ। ਕੁਝ ਸਮਾਂ ਕਹਿੰਦੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਬਾਬਾ ਜਰਨੈਲ ਸਿੰਘ ਦੇ ਮਸਤਕ ਵੱਲ ਦੇਖਦੇ ਰਹੇ, ਕੁਝ ਪੜ੍ਹਦੇ ਰਹੇ। ਕਹਿੰਦੇ ਇੰਨੇ ਨੂੰ ਕਿਹਾ ਕਿ ਆਹ ਭੁਝੰਗੀ ਨੂੰ ਸਾਨੂੰ ਦੇ ਦਿਓ। ਤੇ ਬਾਬਾ ਜੋਗਿੰਦਰ ਸਿੰਘ ਨੇ ਕਿਹਾ, ਸਤ ਬਚਨ ਜੀ, ਤੁਸੀਂ ਇਹਨਾਂ ਨੂੰ ਲੈ ਜਾਓ। ਉਸ ਤੋਂ ਬਾਅਦ ਦਮਦਮੀ ਟਕਸਾਲ ਦੇ ਨਾਲ ਸੰਤ ਗਿਆਨੀ ਜਰਨੈਲ ਸਿੰਘ ਦਾ ਅਸਲੀ ਪੱਕਾ ਨਾਤਾ ਬਣ ਗਿਆ ਤੇ ਬਾਬਾ ਜੋਗਿੰਦਰ ਸਿੰਘ ਨੇ ਉਹਨਾਂ ਨੂੰ ਟਕਸਾਲ ਦੇ ਵਿੱਚ ਛੱਡ ਦਿੱਤਾ। ਫਿਰ ਟਕਸਾਲ ਦੇ ਵਿੱਚ ਇੰਨੀ ਮਨ ਲਾ ਕੇ ਸੇਵਾ ਕੀਤੀ ਕਿ ਜਰਨੈਲ ਸਿੰਘ ਨੇ ਸੰਤਾਂ ਦਾ ਮਨ ਮੋਹ ਲਿਆ। ਉਹਦਾ ਨਾਮ ਬਾਣੀ ਦੇ ਵਿੱਚ ਇੰਨੀ ਰੁਚੀ ਦੇਖ ਕੇ ਉਹਨਾਂ ਦੇ ਨਾਮ ਦੇ ਨਾਲ ਸ਼ਬਦ ਜੁੜ ਗਿਆ ਅਭਿਆਸੀ, ਅਭਿਆਸ ਕਰਨ ਵਾਲੇ ਬਾਣੀ ਦਾ। ਜਰਨੈਲ ਸਿੰਘ ਅਭਿਆਸੀ ਕਹਿ ਕੇ ਟਕਸਾਲ ਦੇ ਵਿੱਚ ਸਾਰੇ ਬੁਲਾਉਣ ਲੱਗੇ। ਉਸ ਤੋਂ ਬਾਅਦ ਸੰਤ ਗਿਆਨੀ ਗੁਰਬਚਨ ਸਿੰਘ ਜੀ ਸੱਚਖੰਡ ਪਿਆਨਾ ਕਰ ਗਏ ਤੇ ਬਾਅਦ ਦੇ ਵਿੱਚ ਟਕਸਾਲ ਦੀ ਜ਼ਿੰਮੇਵਾਰੀ ਮਿਲੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਨੂੰ, ਜਿਹੜੇ 13ਵੇਂ ਮੁਖੀ ਟਕਸਾਲ ਦੇ ਬਣੇ।
ਸੰਤ ਗਿਆਨੀ ਕਰਤਾਰ ਸਿੰਘ ਦੇ ਨਾਲ ਰਹਿਣਾ, ਜਰਨੈਲ ਸਿੰਘ ਨੇ ਕਥਾ ਕੀਰਤਨ ਕਰਵਾਉਣੀ, ਥਾਂ ਥਾਂ ਤੇ ਜਾਣਾ ਤੇ ਬੜਾ ਅੰਤਾਂ ਦਾ ਮੋਹ ਬਣ ਗਿਆ। ਤੇ ਸੰਤ ਗਿਆਨੀ ਕਰਤਾਰ ਸਿੰਘ ਉਹਨਾਂ ਦੇ ਵਿੱਚੋਂ 14ਵਾਂ ਦਮਦਮੀ ਟਕਸਾਲ ਦਾ ਮੁਖੀ ਦੇਖਣ ਲੱਗੇ ਦੋਸਤੋ, ਲੱਭਣ ਲੱਗੇ। ਤੇ ਉਦੋਂ ਐਮਰਜੈਂਸੀ ਪੰਜਾਬ ਦੇ ਵਿੱਚ ਇੰਦਰਾ ਗਾਂਧੀ ਨੇ ਲਾਈ ਤੇ ਸੰਤ ਗਿਆਨੀ ਕਰਤਾਰ ਸਿੰਘ ਨੇ 37 ਜਲੂਸ ਕੱਢੇ ਰੋਸ ਦੇ ਵਿੱਚ, ਐਮਰਜੈਂਸੀ ਦਾ ਖੇਰੂ ਖੇਰੂ ਕਰਕੇ ਰੱਖ ਦਿੱਤੀ। ਦੋਸਤੋ, 37 ਜਲੂਸ ਕੱਢੇ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਸਾਰਾ ਕੁਝ ਦੇਖਦੇ ਰਹੇ। ਇੰਨੇ ਨੂੰ ਪ੍ਰਮਾਤਮਾ ਨੂੰ ਕੀ ਮਨਜ਼ੂਰ ਸੀ ਕਿ ਸੰਤ ਗਿਆਨੀ ਕਰਤਾਰ ਸਿੰਘ ਜੀ ਦਾ ਐਕਸੀਡੈਂਟ ਹੋ ਗਿਆ ਤੇ ਥੋੜੇ ਦਿਨਾਂ ਬਾਅਦ ਉਹ ਵੀ ਸੱਚਖੰਡ ਚਲੇ ਗਏ। ਤੇ ਬਾਅਦ ਦੇ ਵਿੱਚ ਦਮਦਮੀ ਟਕਸਾਲ ਦੀ 14ਵੇਂ ਮੁਖੀ ਦੀ ਜ਼ਿੰਮੇਵਾਰੀ ਮਿਲੀ ਉਹੀ ਰੋਡੇ ਪਿੰਡ ਦੇ ਭੁਝੰਗੀ ਨੂੰ, ਨਾਮ ਸਿਮਰਨ ਦੇ ਅਭਿਆਸੀ ਨੂੰ, ਸੰਤ ਜਰਨੈਲ ਸਿੰਘ ਜੀ ਨੂੰ 14ਵਾਂ ਦਮਦਮੀ ਟਕਸਾਲ ਦਾ ਮੁਖੀ ਥਾਪਿਆ ਗਿਆ। ਖੁਸ਼ੀ ਦੀ ਲਹਿਰ ਦੌੜ ਗਈ। ਭਾਈ ਅਮਰੀਕ ਸਿੰਘ ਸੰਤਾਂ ਦਾ ਬੇਟਾ, ਭਾਈ ਮਨਜੀਤ ਸਿੰਘ, ਸਾਰਿਆਂ ਨੇ ਬੜੀ ਖੁਸ਼ੀ ਮਨਾਈ। ਅਜੇ ਖੁਸ਼ੀ ਮਨਾਉਂਦਿਆਂ ਨੂੰ ਦਿਨ ਥੋੜੇ ਹੀ ਬੀਤੇ ਸਨ ਕਿ ਅੰਮ੍ਰਿਤਸਰ ਦੇ ਵਿੱਚ ਨਿਰੰਕਾਰੀ ਹਾਦਸਾ ਕਾਂਡ ਵਾਪਰ ਗਿਆ। ਵਿਸਾਖੀ ਵਾਲੇ ਦਿਨ ਗੁਰਬਚਨ ਸਿੰਘ ਨਿਰੰਕਾਰੀ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਸਭਾ ਰੱਖ ਦਿੱਤੀ ਨਰਕ ਧਾਰੀਆਂ ਦੀ। ਉਹਨੇ ਮਹਾਰਾਜ ਨੂੰ, ਸਾਰਿਆਂ ਨੂੰ, ਸੰਤਾਂ ਨੂੰ ਚੈਲੰਜ ਕਰ ਦਿੱਤਾ। ਤੇ ਉੱਥੇ ਦੋਸਤੋ ਜਦੋਂ ਉਹਨੂੰ ਰੋਕਣ ਦੇ ਵਾਸਤੇ ਸਿੰਘ ਗਏ ਤੇ ਉੱਥੇ ਸਿੰਘ ਸੰਤ ਜਰਨੈਲ ਸਿੰਘ ਦੇ ਬਹੁਤ ਨੇੜਲੇ ਸਿੰਘ ਭਾਈ ਫੌਜਾ ਸਿੰਘ, ਉਹਦੀ ਅਗਵਾਈ ਦੇ ਵਿੱਚ ਸਿੰਘ ਜਦੋਂ ਗਏ, ਉਹਨਾਂ 14 ਸਿੰਘਾਂ ਦਾ ਦੋਸਤੋ ਉੱਥੇ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉਹ ਸਿੰਘ ਸ਼ਹੀਦ ਕਰ ਦਿੱਤੇ ਗਏ ਨਿਰੰਕਾਰੀਆਂ ਦੇ ਵੱਲੋਂ। ਤੇ ਸੰਤ ਗਿਆਨੀ ਜਰਨੈਲ ਸਿੰਘ ਨੂੰ ਸਭ ਤੋਂ ਵੱਡਾ ਸਦਮਾ ਲੱਗਿਆ 1978 ਦੀ ਵਿਸਾਖੀ ਵਾਲੇ ਦਿਨ। ਉਸ ਤੋਂ ਬਾਅਦ ਨਿਰੰਕਾਰੀ ਦੀ ਸਰਕਾਰਾਂ ਨੇ ਮਦਦ ਕੀਤੀ, ਉਹਨੂੰ ਡੀਸੀ ਦੀ ਗੱਡੀ ਦੇ ਵਿੱਚ ਬਹਾ ਕੇ ਕਹਿੰਦੇ ਕੱਢਿਆ ਪੰਜਾਬ ਚੋਂ। ਫਿਰ ਉਹਦਾ ਕੇਸ ਬਦਲ ਕੇ ਕਰਨਾਲ ਲੈ ਕੇ ਗਏ। ਉੱਥੋਂ ਸਾਰੇ ਨਿਰੰਕਾਰੀ ਸਾਫ਼ ਬਰੀ ਹੋ ਗਏ, ਕਿਸੇ ਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ। ਫਿਰ ਸੰਤ ਗਿਆਨੀ ਜਰਨੈਲ ਸਿੰਘ ਨੇ ਕਿਹਾ ਕਿ ਇਹ ਹੁਣ ਭਾਈ ਹਿਸਾਬ ਕਿਤਾਬ ਸਾਨੂੰ ਖੁਦ ਕਰਨਾ ਪੈਣਾ ਹੈ, ਇੱਥੋਂ ਦੀਆਂ ਸਰਕਾਰਾਂ ਸਾਨੂੰ ਇਨਸਾਫ ਨਹੀਂ ਦਿੰਦੀਆਂ। ਫਿਰ ਦੋਸਤੋ ਨਿਰੰਕਾਰੀ ਨੂੰ ਬਾਅਦ ਦੇ ਵਿੱਚ ਜਿਹੜੀ ਸਜ਼ਾ ਭੁਗਤਾਈ ਉਹ ਸਿੰਘਾਂ ਨੇ ਭੁਗਤਾਈ।
ਇਸ ਤਰ੍ਹਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਦੇ 14ਵੀਂ ਮੁਖੀ ਬਣੇ। ਸੰਤ ਸਿਪਾਹੀ ਪ੍ਰਚਾਰ ਕਰਨਾ, ਅੰਮ੍ਰਿਤ ਛਕਾਉਣਾ। ਕਹਿੰਦੇ ਫਿਰ ਸਰਕਾਰ ਨੇ ਅੱਖ ਰੱਖ ਲਈ, ਸੈਂਟਰ ਸਰਕਾਰ ਨੇ, ਕਿ ਸੰਤਾਂ ਨੂੰ ਕਦੋਂ ਨਾ ਕਦੋਂ ਸ਼ਹੀਦ ਕਰਵਾ ਦਈਏ, ਕਦੋਂ ਉਹਨਾਂ ਦਾ ਕਤਲ ਕਰਵਾ ਦਿੱਤਾ ਜਾਵੇ। ਬੜੀਆਂ ਥਾਵਾਂ ਤੇ ਕੋਸ਼ਿਸ਼ਾਂ ਹੋਈਆਂ, ਪਰ ਸੰਤ ਗਿਆਨੀ ਜਰਨੈਲ ਸਿੰਘ ਬੜੇ ਨਿਤਨੇਮੀ ਸੀ, ਉਹਨਾਂ ਦਾ ਸਿਮਰਨ ਬੰਦਗੀ ਬਹੁਤ ਸੀ। ਸਭ ਤੋਂ ਪਹਿਲਾਂ ਚੰਦੋ ਕਲਾਂ ਹਰਿਆਣੇ ਦੇ ਵਿੱਚ ਸਰਕਾਰ ਨੇ ਕੋਸ਼ਿਸ਼ ਕੀਤੀ ਸੰਤਾਂ ਨੂੰ ਉੱਥੇ ਸ਼ਹੀਦ ਕਰਨ ਦੀ, ਮਤ ਕੇ ਗੋਲੀ ਚੱਲੀ, ਪਰ ਸੰਤ ਉੱਥੋਂ ਬੜੀ ਸਾਵਧਾਨੀ ਦੇ ਨਾਲ ਚੰਦੋ ਕਲਾਂ ਵਿੱਚੋਂ ਨਿਕਲ ਗਏ। ਉੱਥੇ ਟਕਸਾਲ ਦੀਆਂ ਗੱਡੀਆਂ ਫੂਕ ਦਿੱਤੀਆਂ, ਗੁਟਕੇ ਫੂਕ ਦਿੱਤੇ। ਸੰਤਾਂ ਦੇ ਮਨ ਦੇ ਵਿੱਚ ਬੜਾ ਰੋਸ ਆਇਆ। ਉੱਥੋਂ ਨਿਕਲੇ ਸੰਤ ਚੰਦੋ ਕਲਾਂ ਤੇ ਦੋਸਤੋ ਇੱਕ ਐਸਾ ਅਚੰਭਾ ਬੰਬੇ ਵਿੱਚ ਹੋਇਆ। ਉੱਥੇ ਸੰਤ ਪ੍ਰਚਾਰ ਕਰਨ ਗਏ ਸੀ ਕਿ ਸਰਕਾਰ ਨੇ ਸੁਰੱਖਿਆ ਐਕਟ ਦਾ ਕਾਨੂੰਨ ਲਾ ਕੇ ਸੈਂਟਰ ਸਰਕਾਰ ਨੇ ਕਿਹਾ ਕਿ ਇਹਨਾਂ ਨੂੰ ਬੰਬੇ ਦੇ ਵਿੱਚ ਹੀ ਗ੍ਰਿਫਤਾਰ ਕਰ ਲਓ। ਉੱਥੇ ਸਾਰੀ ਪੁਲਿਸ ਲਾ ਦਿੱਤੀ ਤੇ ਸੰਤ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੀ ਬੰਬੇ। ਕਹਿੰਦੇ ਉੱਥੇ ਸੰਤਾਂ ਨੇ ਸਿੰਘਾਂ ਨੂੰ ਕਿਹਾ ਕਿ ਭਾਈ ਕੋਈ ਘਬਰਾਉਣ ਦੀ ਲੋੜ ਨਹੀਂ, ਅਸੀਂ ਇੱਥੋਂ ਸਾਫ਼-ਸਾਫ਼ ਜਾਵਾਂਗੇ, ਕੋਈ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਜਦੋਂ ਸਾਡਾ ਜੀ ਕਰੂ ਅਸੀਂ ਉਦੋਂ ਪੰਜਾਬ ਚਲੇ ਜਾਵਾਂਗੇ। ਉਹੀ ਹੋਇਆ। ਕਹਿੰਦੇ ਸਿੰਘਾਂ ਨੂੰ ਜਿੱਥੇ ਸੰਤਾਂ ਦੀ ਰਿਹਾਇਸ਼ ਸੀ ਉਹੀ ਕਮਰੇ ਮੂਹਰੇ ਪਹਿਰਾ ਦੇਣ ਨੂੰ ਕਹਿ ਦਿੱਤਾ। ਸਿੰਘ ਉੱਥੇ ਪਹਿਰਾ ਦਿੰਦੇ ਰਹੇ ਤੇ ਸੰਤ ਇੱਕ ਟੈਂਕਰ ਦੇ ਵਿੱਚ ਬਹਿ ਕੇ, ਟਰੱਕ ਦੇ ਵਿੱਚ ਬਹਿ ਕੇ ਮਹਿਤਾ ਚੌਂਕ ਪਹੁੰਚ ਗਏ। ਸੰਤ ਦੀ ਜਿਹੜੀ ਸਰਕਾਰ ਦੀਆਂ ਚਾਲਾਂ ਸੀ ਉਹ ਧਰੀਆਂ ਧਰਾਈਆਂ ਰਹਿ ਗਈਆਂ। ਸੰਤਾਂ ਨੇ ਆ ਕੇ ਅੰਮ੍ਰਿਤਸਰ ਅਰਦਾਸ ਕਰਵਾਈ, ਮਾਲਕ ਦਾ ਸ਼ੁਕਰਾਨਾ ਕੀਤਾ ਤੇ ਸਰਕਾਰ ਦੇ ਦੋਸਤੋ ਦੰਦ ਜੁੜ ਗਏ ਕਿ ਇਹ ਸੰਤ ਨਹੀਂ ਸਾਥੋਂ ਠੀਕ ਆਉਂਦਾ। ਉਸ ਤੋਂ ਬਾਅਦ ਕੀ ਹੋਇਆ? ਫਿਰ 1982 ਦੇ ਵਿੱਚ ਧਰਮ ਯੁੱਧ ਮੋਰਚਾ ਲੱਗ ਗਿਆ। ਸੰਤਾਂ ਦੇ ਜਿਹੜੇ ਸੰਗੀ ਸੀ ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਉਹ ਸਾਰੇ ਸਿੰਘਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸੰਤਾਂ ਨੇ ਉਹਨਾਂ ਸਿੰਘਾਂ ਨੂੰ ਛਡਾਉਣ ਦੇ ਵਾਸਤੇ, ਰਿਹਾਈ ਦੇ ਵਾਸਤੇ 1982 ਨੂੰ ਅੰਮ੍ਰਿਤਸਰ ਦੇ ਵਿੱਚ ਪੱਕਾ ਮੋਰਚਾ ਲਾ ਦਿੱਤਾ। ਉਧਰ ਅਕਾਲੀਆਂ ਦਾ ਮੋਰਚਾ ਕਹਿੰਦੇ ਨਹਿਰ ਵਾਸਤੇ, ਪਾਣੀ ਦੇ ਵਾਸਤੇ ਕਪੂਰੀ ਮੋਰਚਾ ਚੱਲ ਰਿਹਾ ਸੀ। ਉਹਨਾਂ ਨੇ ਵੀ ਮੋਰਚਾ ਪੱਟ ਕੇ ਇਸ ਧਰਮ ਯੁੱਧ ਮੋਰਚੇ ਵਿੱਚ ਤਬਦੀਲ ਕਰ ਦਿੱਤਾ, ਨਾਂ ਰੱਖ ਦਿੱਤਾ ਧਰਮ ਯੁੱਧ ਮੋਰਚਾ। ਉੱਥੇ ਗੁਰਚਰਨ ਸਿੰਘ ਟੌਹੜਾ, ਜਗਦੇਵ ਸਿੰਘ ਤਲਵੰਡੀ, ਪ੍ਰਕਾਸ਼ ਸਿੰਘ ਬਾਦਲ, ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਜਿਹੜੇ ਮੋਰਚੇ ਦੇ ਡਿਕਟੇਟਰ ਬਣੇ, ਇੱਥੋਂ ਫਿਰ ਜਥੇ ਜਾਣੇ ਸ਼ੁਰੂ ਹੋ ਗਏ। ਸੰਤਾਂ ਨੇ ਫਿਰ 1982 ਤੋਂ ਅਗਵਾਈ ਕਰਦੇ ਰਹੇ ਤੇ ਸਰਕਾਰਾਂ ਦੇ ਨੱਕ ਦੇ ਵਿੱਚ ਦਮ ਕਰ ਦਿੱਤਾ। ਇੰਨੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਅੰਮ੍ਰਿਤ ਛਕਣੇ, ਸੰਤਾਂ ਦੇ ਕੋਲੇ ਆਉਣਾ, ਪੰਜਾਬ ਦਾ ਨਕਸ਼ਾ ਬਦਲ ਗਿਆ। ਪਰ ਸੰਤਾਂ ਨੂੰ ਸ਼ਹੀਦ ਕਰਨ ਦੀਆਂ ਚਾਲਾਂ ਵਧਣ ਲੱਗੀਆਂ। ਐਸਾ ਦਿਨ ਆਇਆ ਦੋਸਤੋ, ਜੂਨ ਦਾ ਸਮਾਂ ਆਇਆ। ਜੂਨ ਦੇ ਵਿੱਚ ਫੌਜ ਚੜ੍ਹਾਈ ਗਈ। ਪਹਿਲਾਂ ਫੌਜ ਦੀਆਂ ਤਿਆਰੀਆਂ ਕੀਤੀਆਂ ਗਈਆਂ। 2 ਜੂਨ ਨੂੰ ਹਮਲਾ ਸ਼ੁਰੂ ਹੋ ਗਿਆ, 3 ਜੂਨ ਨੂੰ ਹਮਲਾ ਹੋਇਆ, 4 ਜੂਨ ਨੂੰ ਹੋਇਆ। ਕਹਿੰਦੇ ਜਿਹੜੀ ਭਾਰਤ ਦੀ ਕਹਿੰਦੀ ਕਹਾਉਂਦੀ ਫੌਜ ਸੀ, ਉਹ ਸੰਤ ਸਿਪਾਹੀ ਮਰਦੇ ਮੁਜਾਹਦ ਨੇ ਕਹਿੰਦੇ ਰੋਕ ਕੇ ਰੱਖ ਦਿੱਤੀ, ਲੋਹੇ ਦੇ ਚਣੇ ਚਬਾ ਕੇ ਰੱਖ ਦਿੱਤੇ, ਦੱਸ ਦਿੱਤਾ ਕਿ ਗੁਰੂ ਦਾ ਖਾਲਸਾ ਕੀ ਹੁੰਦਾ ਹੈ। ਤੇ ਸਰਕਾਰਾਂ ਨੇ ਹਰਮੰਦਰ ਸਾਹਿਬ ਦੇ ਉੱਤੇ, ਅਕਾਲ ਤਖਤ ਦੇ ਉੱਤੇ ਤੋਪਾਂ ਨਾਲ, ਟੈਂਕਾਂ ਨਾਲ, ਜਹਾਜ਼ਾਂ ਦੇ ਨਾਲ ਬੰਬਾਰੀ ਕਰ ਦਿੱਤੀ। ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ 6 ਜੂਨ 1984 ਨੂੰ ਭਾਈ ਅਮਰੀਕ ਸਿੰਘ ਦੇ ਸਮੇਤ ਸ਼ਹੀਦੀ ਪਾ ਗਏ ਅੰਮ੍ਰਿਤਸਰ ਦੇ ਵਿੱਚ। ਸੰਤ ਬਾਬਾ ਜਰਨੈਲ ਸਿੰਘ ਖਾਲਸਾ, ਭਾਈ ਸੁਬੇਗ ਸਿੰਘ ਜੀ ਜਿਹੜੇ ਫੌਜ ਦੇ ਜਨਰਲ ਸੀ, ਉਹ ਇੱਕ ਦਿਨ ਪਹਿਲਾਂ ਸ਼ਹੀਦ ਹੋ ਗਏ ਸੀ। ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਇਹ ਸੰਤਾਂ ਦੇ ਨਾਲ 6 ਜੂਨ ਨੂੰ ਇਹਨਾਂ ਸਾਰੇ ਸਿੰਘਾਂ ਨੇ ਸ਼ਹੀਦੀ ਪਾਈ। ਸੱਜਣੋ, ਇਹ ਮਰਦੇ ਮੁਜਾਹਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਦਾ ਸੰਖੇਪ ਇਤਿਹਾਸ ਸੀ। ਪਰ ਇਹ ਜਿਹੜਾ ਐਡਾ ਵੱਡੀ ਫੌਜ ਦੇ ਨਾਲ ਜੰਗ ਲੜਿਆ, ਲੋਹੇ ਦੇ ਚਣੇ ਚਬਾਏ, ਇਹ ਸੱਜਣੋ ਲੋਹੇ ਦੇ ਚਣੇ ਤਾਂ ਚਬਾ ਸਕੇ ਸੰਤ, ਜਿਹੜਾ ਉਹਨਾਂ ਦਾ ਨਿਤਨੇਮ ਸੀ। ਮੇਨ ਗੱਲ ਹੈ, ਸਭ ਤੋਂ ਵੱਡੀ ਗੱਲ ਹੈ ਕਿ ਸੰਤਾਂ ਦਾ ਜਿਹੜਾ ਨਿਤਨੇਮ ਸੀ ਦੋਸਤੋ, ਉਹ ਬਹੁਤ ਵੱਡਾ ਸੀ। ਉਹਦੇ ਵਿੱਚ 101 ਪਾਠ ਜਪਜੀ ਸਾਹਿਬ ਦਾ ਕਰਨਾ ਤੇ 5 ਗ੍ਰੰਥੀ, 10 ਗ੍ਰੰਥੀ ਦਾ ਨਿਤਨੇਮ ਕਰਨਾ ਤੇ 16-16 ਘੰਟੇ ਬੈਠ ਕੇ ਸਿਮਰਨ ਕਰਨਾ, ਬੰਦਗੀ ਕਰਨੀ, ਇੰਨਾ ਵੱਡਾ ਉਹਨਾਂ ਦਾ ਸਿਮਰਨ ਸੀ। ਭਾਈ ਜਸਵੀਰ ਸਿੰਘ ਰੋਡੇ ਉਹਨਾਂ ਦੇ ਭਤੀਜੇ ਨੇ ਸੁਹਿਰਦ ਖਾਲਸਾ ਕਿਤਾਬ ਲਿਖੀ, ਉਹਦੇ ਵਿੱਚ ਸਾਰਾ ਜ਼ਿਕਰ ਕੀਤਾ ਹੈ ਕਿ ਕਈ ਵਾਰ ਤੇ 20-20 ਘੰਟੇ ਸਿਮਰਨ ਵਿੱਚ ਬੈਠਿਆਂ ਦੇ ਲੰਘ ਜਾਂਦੇ ਸੀ। ਏਡੀ ਵੱਡੀ ਫੌਜ ਨਾਲ ਦੋਸਤੋ ਟੱਕਰ ਤਾਂ ਲਈ, ਉਹਨਾਂ ਕੋਲੇ ਸਿਮਰਨ ਸੀ, ਉਹਨਾਂ ਕੋਲੇ ਬੰਦਗੀ ਸੀ, ਉਹਨਾਂ ਕੋਲੇ ਸੇਵਾ ਸੀ। ਅੱਜ ਦੇ ਜਿਹੜੇ ਕੋਈ ਸੰਤ ਮਹਾਂਪੁਰਸ਼ ਨੇ ਜਾਂ ਸਰਕਾਰਾਂ ਨਾਲ ਕਿਸੇ ਤੋਂ ਕਿਉਂ ਨਹੀਂ ਲੜ ਹੁੰਦਾ? ਕਿਉਂਕਿ ਕਿਸੇ ਕੋਲੇ ਸਿਮਰਨ ਤੇ ਬੰਦਗੀ ਹੈ ਹੀ ਨਹੀਂ। ਉਹ ਸੰਤ ਜਰਨੈਲ ਸਿੰਘ ਸੀ ਜਿਨ੍ਹਾਂ ਕੋਲੇ ਇੰਨਾ ਸਿਮਰਨ ਤੇ ਬੰਦਗੀ ਸੀ ਦੋਸਤੋ। ਜਿਹੜੇ ਸੰਤ ਦਾ ਰੋਡੇ ਪਿੰਡ ਵਿੱਚ 2 ਜੂਨ 1947 ਨੂੰ ਜਨਮ ਹੋਇਆ, ਉਸੇ ਮਹੀਨੇ 6 ਜੂਨ 1984 ਨੂੰ ਸੰਤਾਂ ਨੇ ਸ਼ਹੀਦੀ ਪਾ ਦਿੱਤੀ ਅੰਮ੍ਰਿਤਸਰ ਦੇ ਵਿੱਚ। ਭਾਵੇਂ ਸਰੀਰ ਕਰਕੇ ਸੰਤ ਜੀ ਚਲੇ ਗਏ ਐ, ਪਰ ਦੋਸਤੋ, ਅੱਜ ਵੀ ਉਹ ਸਿੱਖ ਨੌਜਵਾਨਾਂ ਦੇ ਦਿਲਾਂ 'ਚ ਵੱਸਦੇ ਹੈ। ਉਹਨਾਂ ਦੇ ਘਰਾਂ ਦੇ ਵਿੱਚ ਲੱਗੇ ਹੋਏ ਕੈਲੰਡਰ, ਗੱਡੀਆਂ ਤੇ ਲੱਗੀਆਂ ਹੋਈਆਂ ਤਸਵੀਰਾਂ ਅੱਜ ਵੀ ਬੋਲਦੀਆਂ ਕਿ ਸੰਤ ਗਿਆਨੀ ਜਰਨੈਲ ਸਿੰਘ ਨੌਜਵਾਨਾਂ ਦੀ ਅੱਜ ਵੀ ਅਗਵਾਈ ਕਰ ਰਹੇ ਹੈ ਤੇ ਅੱਜ ਵੀ ਵੰਗਾਰ ਰਹੇ ਹੈ ਕਿ ਉੱਠੋ ਜਵਾਨੋ, ਆਓ ਸਿੱਖ ਰਾਜ ਵਾਸਤੇ ਜੂਝੀਏ, ਅੰਮ੍ਰਿਤ ਛਕੀਏ, ਗੁਰੂ ਦੇ ਲੜ ਲੱਗੀਏ। ਇੰਨੀਆਂ ਕੁ ਦੋਸਤੋ ਸੰਖੇਪ ਇਤਿਹਾਸ ਸੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ